ਇਹ ਨਾਟਕ ਕਰਨੇ ਨਾ ਬੜੇ ਔਖੇ ਨੇ। ਪ੍ਰਾਪਰਟੀ ਸੈੱਟ ਇਹ ਉਹ ਆ। ਉੱਨੀ ਸੌ ਨੱਬੇ ਤੋਂ ਸਰਗੀ ਵਾਲਾ ਕੇਂਦਰ ਆਪਣਾ ਨਾਟਕ ਕਰ ਰਿਹਾ ਹੈ ਤੇ ਉੱਨੀ ਸੌ ਨੱਬੇ ਤੋਂ ਹੀ ਜਿਹੜੇ ਕੋਸਟਿਊਮ ਨੇ, ਪ੍ਰਾਪਰਟੀਜ਼ ਨੇ ਸਾਰੀਆਂ, ਉਹ ਇੱਕ ਵਾਰ ਤਾਂ ਪਹਿਲਾਂ ਹੋ ਗਏ, ਦਸ ਪੰਦਰਾਂ ਸਾਲ ਹੋ ਗਏ, ਪੰਜ ਸੱਤ ਸਾਲ ਹੋ ਗਏ, ਸੈਟਿੰਗ ਕੀਤੀ ਸੀ ਵੀ ਦੇਖੀਏ, ਹਵਾ ਲਵਾ ਲਈਏ। ਤੇ ਹੁਣ ਮੈਂ ਸੋਚਿਆ, ਗੁਰਵਿੰਦਰ ਨੂੰ ਕਿਹਾ ਵੀ ਗੁਰਵਿੰਦਰ ਮਿੱਤਰਾ, ਅਹ ਗੁਰਵਿੰਦਰ ਵਧੀਆ ਬੰਦਾ, ਐਕਟਰ ਵੀ ਚਲੋ ਵਧੀਆ ਬਣ ਜੂ, ਕੋਈ ਗੱਲ ਨਹੀਂ। ਤੇ ਮੈਂ ਕਿਹਾ ਵੀ ਗੁਰਵਿੰਦਰ ਆ ਘਰ ਆ, ਵੀ ਆਪਾਂ ਸਾਫ ਸਫਾਈ ਕਰ ਲਈਏ। ਇਹ ਸੀ ਆਹ ਦੇਖੋ, ਪਹਿਲਾਂ ਤਾਂ ਹਾਰਮੋਨੀਅਮ ਹੈ ਨਾ ਜਿਹੜਾ ਇਹ, ਆਹ ਹਾਰਮੋ ਹਾਰਮੋਨੀਅਮ ਅਹ ਗੁਰਦੀਪ ਭੁੱਲਰ ਨੇ, ਮਿੱਤਰ ਨੇ ਆਪਣੇ ਸਰੀ ਜਾਂਦੇ ਨੇ, ਉਹਨਾਂ ਦਾ ਸੀਗਾ। ਹੁਣ ਮੇਰੇ ਕੋਲ ਪਿਆ ਹੈ, ਗੁਰਵਿੰਦਰ ਕਹਿੰਦਾ ਮੈਂ ਲੈ ਜਾਊਂਗਾ। ਇਹ ਜਿਹੜਾ ਸਮਾਨ ਹੈ ਸਾਰਾ,
ਆਹ ਟੈਲੀਫੋਨ ਬਾਬੇ ਆਦਮ ਦੇ ਜ਼ਮਾਨੇ ਦਾ, ਇਹ ਸਾਰਾ ਚਾਹ ਦਫ਼ਤਰ ਸੀ ਪਲੇ ਇਹਦਾ ਸੀ। ਇਹ ਸਾਰਾ ਵੇਸਟ ਹੈ, ਇਹ ਵੇਸਟ ਸਾਰਾ, ਮਤਲਬ ਸਾਰਾ ਖ- ਖਰਾਬ ਹੋ ਗਿਆ ਸੀ, ਸਿੱਟਾਂਗੇ ਇਹਨਾਂ ਨੂੰ। ਤੇ ਇਹ ਹੁਣ ਬਹਿ ਕੇ ਗੱਲ ਕਰਨੀ, ਥੱਕ ਵੀ ਜੀਦੇ ਯਾਰ ਮਾੜਾ ਮੋਟਾ, ਥੱਕ ਗਏ। ਇਹ ਨਾਮਧਾਰੀ ਅੰਦਰ ਪਲੇ ਕੀਤਾ ਸੀ ਮਸਤਾਨੇ, ਉਹਨਾਂ ਦੀ ਕੋਸਟਿਊਮ ਨੇ। ਤੇ ਇਹ ਇਹ ਵੀ ਦੇਖ ਲਏ, ਕਾਫੀ ਪੁਰਾਣੇ ਨੇ, ਦੇਖਦੇ ਚੈੱਕ ਕਰਦੇ ਕੀ ਬਣਦਾ। ਇਹ ਪਲੇ ਸੌਰੀ, ਇਹਦੇ ਮ- ਮ- ਆਪਣਾ ਜਿਹੜੀ ਮਿਲਟਰੀ ਲਾਈਫ ਹੈ ਉਹਨਾਂ ਦੇ ਸੀ, ਉਹਨਾਂ ਦੇ ਕੋਸਟਿਊਮ ਨੇ। ਇਹ ਵੀ ਦੇਖਣੇ ਪੈਣੇ ਆ ਵੀ ਕੀ ਹਾਲਤ ਹੈ ਇਹਨਾਂ ਦੀ। ਇਹ ਸਾਰਾ ਲੱਗਦਾ ਹੀ ਹੈ ਵੀ ਨਾਟਕ ਕਰਨਾ ਸੌਖਾ ਹੈ, ਬੜਾ ਔਖਾ ਹੈ ਇਹ ਸਾਰਾ ਕੁਛ। ਇਹ ਉੱਨੀ ਸੌ ਨੱਬੇ ਦਾ ਸਾਰਾ ਸਾਜੋ ਸਮਾਨ ਇਕੱਠਾ ਕੀਤਾ ਹੋਇਆ। ਇਹ ਸਾਰੇ ਕੋਸਟਿਊਮ ਜਿਹੜੇ ਸਾਡੇ ਜਿਹੜੇ ਆਰਟਿਸਟ ਨੇ ਉਹਨਾਂ ਦੀਆਂ ਵੀ ਜਿਹੜੀਆਂ ਮੈਂ ਕਹਿੰਦੇ ਸਾਰਿਆਂ ਨੂੰ ਕਹਿਤਾ ਸੀਗਾ ਵੀ ਇਹ ਸਾਰੇ ਆਪਣੇ ਕੱਪੜੇ ਦੇਣੇ ਨਹੀਂ ਕਿਸੇ ਭਾਂਡੇ ਵਾਲੇ ਨੂੰ, ਮੈਨੂੰ ਦਿਓ। ਇਹ 'ਚ ਜਿੰਨੇ ਵੀ ਸਾਡੇ ਜ- ਅਨੀਤਾ ਸੁਖਦੀਸ਼ ਹੈ, ਅ- ਅ- ਜਿਸ ਰਮਨ ਢਿੱਲੋਂ ਮੇਰੀ ਪਤਨੀ, ਉਹਦੀ ਵੀ। ਆਹ ਆਹ ਦੇਖੋ, ਇਹ ਜਿੱਥੇ ਮੈਂ ਕੋਸਟਿਊਮ ਰੱਖੇ ਨੇ, ਇਹ ਜਿਹੜਾ ਦਰਾਜ਼ ਬਣਾਏ ਹੋਏ ਨੇ, ਇਹ ਇਹ ਸਾਰਾ ਨਾ ਵਿੱਚ ਘਰ ਦਾ ਸਮਾਨ ਵਿੱਚੇ ਪਿਆ। ਇਹ ਮੇਰਾ ਸੈੱਟ ਹੈ, ਸੈੱਟ ਜਿਹੜਾ ਨਾ ਆਪਣਾ ਫਰੇਮ ਫਰੇਮ ਹੋ ਗਏ, ਹੋਰ ਹੋ ਗਏ। ਆਹ ਜਿਹੜਾ ਹੈ ਨਾ ਇਹ ਆਹ ਚੀਜ਼, ਇਹ ਸਿਲੰਡਰ ਉੱਨੀ ਸੌ ਨੱਬੇ ਦਾ ਲਿਆ ਹੋਇਆ ਸਰਗੀ ਕਲਾ ਕੇਂਦਰ ਦਾ, ਚਾਹ ਚੂਹ ਬਣਾਉਣ ਨੂੰ। ਇਹ ਹੋ ਗਿਆ। ਤੇ ਹੋਰ ਘਰ ਦਾ ਵੀ ਵਿੱਚੇ ਪਿਆ ਸਮਾਨ। ਤੇ ਬਾਕੀ ਜਿਹੜਾ ਸਾਰਾ ਗੁਰਵਿੰਦਰ ਨੇ ਆ- ਅੱਛਾ ਆ ਆ ਅੱਛਾ ਗੁੱਚੀ, ਇਹ ਭਾਈ ਨਾਨਕੇ ਆਇਆ ਹੋਇਆ ਹੈ। ਇਹ ਹੁਣ ਸੁਪਰਵਿਜ਼ਨ ਕਰ ਰਿਹਾ ਵੀ ਨਾਨਾ ਜੀ ਕੰਮ ਠੀਕ ਕਰਦੇ ਆ ਕਿ ਨਹੀਂ ਕਰਦੇ, ਇਹ ਕਿਸ ਦਾ ਧਿਆਨ ਰੱਖਦਾ ਬੜਾ। ਇਹ ਮਤਲਬ ਜੀ ਇਹ ਬੜਾ ਤੇਜ਼ ਬੰਦਾ ਬਈ, ਇਹ ਬਹੁਤ ਤੇਜ਼ ਹੈ, ਅੱਖ ਪਛਾਣਦਾ ਬੰਦੇ ਦੀ।